ਹਾਂਜੀ ਗੁਰਮੁਖ ਪਿਆਰਿਓ, ਆਪ ਜੀ ਨਾਲ ਇੱਕ ਬਚਨ ਦੀ ਸਾਂਝ ਪਾਉਂਦੇ ਆ। ਆਪਣੀ ਸਾਰਿਆਂ ਦੀ ਹੀ ਇੱਕ ਇਹ ਆਦਤ ਤੇ ਇੱਕ ਕਹਿ ਲਓ ਇਨਸਾਨ ਦੀ ਹਾਲਤ ਆ ਕਿ ਇਨਸਾਨ ਚਾਹੁੰਦਾ ਕਿ ਮੈਂ ਜਦੋਂ ਵੀ ਨਾਮ ਜਪਾਂ ਤੇ ਕੋਈ ਲਾਗੇ ਸ਼ੋਰ ਸ਼ਰਾਬਾ, ਕੋਈ ਰੌਲਾ ਨਾ ਪੈ ਰਿਹਾ ਹੋਵੇ। ਘਰ ਵਿੱਚ ਬੱਚੇ ਰੌਲਾ ਪਾਉਂਦੇ, ਕੋਈ ਹੋਰ ਖੜਾਕ ਹੋ ਰਿਹਾ, ਤਾਂ ਅਸੀਂ ਕਈ ਵਾਰੀ ਪਾਠ ਕਰਦੇ ਕਰਦੇ ਕੋਸ਼ਿਸ਼ ਕਰਦੇ ਹਾਂ ਕਿ ਬੱਚੇ ਨੂੰ ਚੁੱਪ ਕਰਾ ਲਈਏ ਪਹਿਲਾਂ, ਫੇਰ ਪਾਠ ਕਰਦੇ ਹਾਂ, ਜਾਂ ਉਸ ਖੜਾਕ ਹੁੰਦੇ ਨੂੰ ਹਟਾ ਦਈਏ, ਫੇਰ ਪਾਠ ਕਰਦੇ ਹਾਂ। ਸੋ ਦੱਸਦੇ ਹਨ ਕਿ ਕੋਈ ਰਾਹਗੀਰ ਲੰਘਿਆ ਜਾ ਰਿਹਾ ਸੀ ਘੋੜੇ ਦੇ ਉੱਪਰ। ਪੁਰਾਣੇ ਸਮਿਆਂ ਦੀ ਗੱਲ ਆ, ਜਦੋਂ ਟਿੰਡਾਂ ਵਾਲੇ ਖੂਹ ਹੁੰਦੇ ਸਨ। ਕਹਿੰਦੇ ਉਹ ਕਹਿੰਦਾ ਖੂਹ ਵਾਲੇ ਨੂੰ, ਵੀਰ ਨੂੰ, ਭਾਈ ਮੈਂ ਪਾਣੀ ਪਿਲਾਉਣਾ। ਉਹ ਕਹਿੰਦਾ ਪਿਲਾ ਲੈ। ਉਹ ਜਦੋਂ ਸਾਧ ਸੰਗਤ ਜੀ ਪਾਣੀ ਪਿਲਾਉਣ ਲੱਗਾ ਤੇ ਖੂਹ ਦੇ ਉੱਪਰ ਜਿਹੜਾ ਉਹ ਖੂਹ ਦੀਆਂ ਟਿੰਡਾਂ ਦੇ ਨਾਲ ਇੱਕ ਕੁੱਤਾ ਹੁੰਦਾ, ਉਹ ਕੁੱਤਾ ਜਿਹੜਾ ਉਹ ਜਦੋਂ ਖੂਹ ਚੱਲਦਾ ਤੇ ਟੱਕ ਟੱਕ ਦੀ ਆਵਾਜ਼ ਕਰਦਾ, ਲਗਾਤਾਰ ਕਰੀ ਜਾਂਦਾ, ਪਰ ਉਹ ਖੂਹ ਚੱਲਦੇ ਦੇ ਨਾਲ ਹੀ ਆਵਾਜ਼ ਕਰਦਾ। ਕਹਿੰਦੇ ਜਦੋਂ ਉਹ ਟਕ ਟਕ ਦੀ ਆਵਾਜ਼ ਕਰਦਾ ਤੇ ਉਹ ਘੋੜੇ ਵਾਲਾ ਵੀਰ ਕਹਿੰਦਾ, ਭਾਈ ਖੂਹ ਵਾਲਿਆ, ਮੇਰਾ ਘੋੜਾ ਡਰਦਾ, ਖੂਹ ਰੋਕ ਮਾੜਾ ਜਿਹਾ, ਭਾਵ ਖੂਹ ਨੂੰ ਬਲਦਾਂ ਨੂੰ ਰੋਕ ਦੇ, ਮੈਂ ਘੋੜੇ ਨੂੰ ਪਾਣੀ ਪਿਆ ਲਾਂ। ਕਹਿੰਦੇ ਜਦੋਂ ਉਹ ਘੋੜੇ ਨੂੰ ਪਾਣੀ ਫਿਰ ਪਿਆਉਣ ਲੱਗਾ, ਖੂਹ ਰੋਕ ਲਿਆ, ਫਿਰ ਪਾਣੀ ਬੰਦ ਹੋ ਗਿਆ। ਇਸ ਤਰ੍ਹਾਂ ਕਈ ਵਾਰ ਕੀਤਾ, ਕਦੇ ਉਹ ਘੋੜਾ ਡਰ ਜਵੇ, ਕਦੇ ਉਹ ਪਾਣੀ ਬੰਦ ਹੋ ਜਵੇ, ਖੂਹ ਰੁਕਾਵੇ। ਜਦੋਂ ਉਹ ਘੋੜਾ ਮਤਲਬ ਪਾਣੀ ਪੀਵੇ, ਜਦੋਂ ਖੂਹ ਚਲਾਵੇ ਇਨਸਾਨ, ਉਹ ਜਿਹੜਾ ਜ਼ਿਮੀਂਦਾਰ, ਤੇ ਉਦੋਂ ਉਹ ਘੋੜਾ ਜਿਹੜਾ ਸੀ ਉਹ ਡਰਦਾ ਸੀ, ਕੁੱਤੇ ਦੀ ਆਵਾਜ਼ ਟਕ ਟਕ ਆਉਂਦੀ ਸੀ। ਕੁੱਤਾ ਆਪ ਜੀ ਸਮਝਦੇ ਹੋਵੋਗੇ ਜਿਵੇਂ ਇੱਕ ਕਿੱਲੀ ਟਾਈਪ ਕੋਈ ਜੰਤਰ ਲੱਗਾ ਹੁੰਦਾ ਸੀ ਖੂਹ 'ਤੇ, ਉਹ ਜਦੋਂ ਟਕ ਟਕ ਕਰਦਾ ਤੇ ਘੋੜਾ ਡਰਦਾ। ਕਈ ਵਾਰ ਇੱਦਾਂ ਕਰਨ 'ਤੇ ਜਦੋਂ ਘੋੜਾ ਪਾਣੀ ਨਹੀਂ ਪੀ ਰਿਹਾ ਤੇ ਖੂਹ ਰੋਕਿਆ ਪਾਣੀ ਰੁਕ ਜਾਂਦਾ। ਉਹ ਖੂਹ ਵਾਲਾ ਵੀਰ ਕਹਿੰਦਾ, ਭਾਈ ਮੁਸਾਫਰਾ, ਘੋੜੇ ਨੂੰ ਪਾਣੀ ਪਿਆ ਤੇ ਗਾਂਹ ਜਾਂਦਾ ਲੱਗ, ਭਾਵ ਇਹ ਖੜਾਕ ਹੁੰਦਾ ਰਹਿਣਾ। ਸੋ ਸਾਡੇ ਲਈ ਇਹ ਉਦਾਹਰਨ ਆ ਕਿ ਅਸੀਂ ਜਦੋਂ ਸੰਸਾਰ ਵਿੱਚ ਰਹਿ ਰਹੇ ਹਾਂ, ਪਰਿਵਾਰ ਵਿੱਚ ਰਹਿ ਰਹੇ ਹਾਂ, ਬੱਚਿਆਂ ਵਿੱਚ ਰਹਿ ਰਹੇ ਹਾਂ, ਇਹ ਖੜਾਕ, ਇਹ ਆਵਾਜ਼ਾਂ ਹੁੰਦੀਆਂ ਰਹਿਣਗੀਆਂ। ਕਦੇ ਵੀ ਦੇਖ ਲਿਓ ਤੁਸੀਂ, ਇਹ ਤਜਰਬਾ ਕਰਕੇ ਦੇਖ ਲਿਓ, ਜਦੋਂ ਤੁਸੀਂ ਪਾਠ ਕਰਦੇ ਆ, ਨਾਮ ਜਪਦੇ ਆ, ਤੁਹਾਡਾ ਧਿਆਨ ਖੜਾਕ ਵੱਲ ਚਲਾ ਗਿਆ, ਪਹਿਲਾਂ ਖੜਾਕ ਬੰਦ ਕਰ ਲਈਏ, ਪਹਿਲਾਂ ਦੁਨੀਆ ਨੂੰ ਚੁੱਪ ਕਰਾ ਲਈਏ, ਪਹਿਲਾਂ ਘਰਦਿਆਂ ਨੂੰ ਕਹੀਏ ਚੁੱਪ ਕਰ ਜਾਓ। ਬਾਅਦ ਵਿੱਚ ਜਦੋਂ ਤੁਸੀਂ ਉਹ ਕਿਸੇ ਨੂੰ ਹਟਾ ਕੇ ਆਉਂਦੇ ਨਾ ਖੜਾਕ ਤੋਂ ਜਾਂ ਆਵਾਜ਼ ਕਰਨ ਨੂੰ, ਬਾਅਦ ਵਿੱਚ ਤੁਹਾਡਾ ਪਾਠ ਵਿੱਚ ਮਨ ਨਹੀਂ ਲੱਗਦਾ, ਉਹ ਕੋਈ ਸਮਾਂ ਬਣਿਆ ਹੁੰਦਾ। ਮਹਾਰਾਜ ਵੀ ਸਾਨੂੰ, ਕੁਦਰਤ ਵੀ ਸੰਦੇਸ਼ ਦਿੰਦੀ ਆ ਕਿ ਇਹ ਜਿਹੜਾ ਕਾਰਜ ਆ, ਦੁਨੀਆ ਦੇ ਖੜਾਕ ਆਵਾਜ਼ਾਂ ਹੁੰਦੀਆਂ ਰਹਿਣਗੀਆਂ, ਤੂੰ ਆਵਾਜ਼ਾਂ ਨੂੰ ਬੰਦ ਨਾ ਕਰਾ, ਤੂੰ ਖੜਾਕ ਨੂੰ ਬੰਦ ਨਾ ਕਰਾ। ਉਹ ਆਪਣੇ ਆਪ ਹੀ ਤੈਨੂੰ ਜਿਹੜਾ ਖੜਾਕ ਆ ਉਹ ਪਰਮਾਤਮਾ ਦੀ ਕਿਰਪਾ ਨਾਲ ਤੇਰੀ ਸਹਾਇਤਾ ਕਰੇਗਾ, ਆਪੇ ਹਟ ਜਾਵੇਗਾ। ਤੂੰ ਉਸ ਪਰਮਾਤਮਾ ਨਾਲ ਆਪਣਾ ਮਨ ਜੋੜ, ਉਸ ਵਾਹਿਗੁਰੂ ਦੀ ਬੰਦਗੀ ਕਰ। ਜਦੋਂ ਅਸੀਂ ਹੋਰਨਾਂ ਆਵਾਜ਼ਾਂ ਨੂੰ ਬੰਦ ਕਰਨਾ ਚਾਹੁੰਦੇ ਹਾਂ, ਕਈ ਤਰ੍ਹਾਂ ਦੀਆਂ ਆਵਾਜ਼ਾਂ ਹਨ, ਉਹ ਆਵਾਜ਼ਾਂ ਨਹੀਂ ਬੰਦ ਹੋਣੀਆਂ। ਸਾਡੇ ਮਨ ਦੀਆਂ ਆਵਾਜ਼ਾਂ ਵੀ ਬਹੁਤ ਆ, ਜਦੋਂ ਪਾਠ ਕਰਦੇ ਉਹ ਵੀ ਨਹੀਂ ਬੰਦ ਹੁੰਦੀਆਂ, ਸਗੋਂ ਪਾਠ ਕਰਦਿਆਂ ਸਿਮਰਨ ਕਰਦਿਆਂ ਜ਼ਿਆਦਾ ਹੋ ਜਾਂਦੀਆਂ, ਉਹਨਾਂ ਦਾ ਵੇਗ ਵੱਧ ਜਾਂਦਾ। ਵਾਹਿਗੁਰੂ ਪਰਮਾਤਮਾ ਕਹਿੰਦੇ ਭਾਈ ਇਹਨਾਂ ਨੂੰ ਬੰਦ ਨਹੀਂ ਕਰਨਾ, ਤੂੰ ਪਾਠ ਕਰ, ਇਹਨਾਂ ਨੂੰ ਬੰਦ ਮੇਰਾ ਕੰਮ ਹੈ ਕਰਨਾ। ਕਿਉਂਕਿ ਜਦੋਂ ਪਰਮਾਤਮਾ ਦਾ ਸਿਮਰਨ ਕਰੀਏ, ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ, ਅੰਮ੍ਰਿਤ ਨਾਮ ਰਿਦ ਮਾਹੇ ਸਮਾਏ। ਪ੍ਰਭ ਜੀ ਬਸਹਿ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਭਾਈ ਤੂੰ ਇਹਨਾਂ ਨੂੰ ਬੰਦ ਕਰਨ ਦੀ ਕੋਸ਼ਿਸ਼ ਨਾ ਕਰ, ਤੇਰਾ ਕੰਮ ਹੈ ਬੰਦੇ ਬੰਦਗੀ ਇਖਤਿਆਰ, ਤੂੰ ਬੰਦਗੀ ਕਰ, ਇਸ ਦੇ ਅਖਤਿਆਰ ਹੋ ਤੇ ਬੰਦਗੀ ਆਪੇ ਸਹਾਇਤਾ ਕਰੇਗੀ ਇਹਨਾਂ ਆਵਾਜ਼ਾਂ ਨੂੰ ਬੰਦ ਕਰਨ ਦੀ। ਸੋ ਇਹ ਸੀ ਸਾਡੇ ਲਈ ਉਦਾਹਰਨ ਕਿ ਜਦੋਂ ਵੀ ਅਸੀਂ ਸੰਸਾਰ ਨੂੰ ਸੁਧਾਰਨਾ ਚਾਹੁੰਦੇ ਹਾਂ ਤੇ ਬਾਬਾ ਫਰੀਦ ਕਹਿੰਦੇ ਆਪਣਾ ਆਪ ਸੁਧਾਰ ਲੈ, ਸਾਰਾ ਸੰਸਾਰ ਸੁਧਰ ਜਾਵੇਗਾ। ਆਪ ਸਵਾਰੈ ਮੈਂ ਮਿਲਹਿ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੈ, ਸਭ ਜਗ ਤੇਰਾ ਹੋਏ। ਸੋ ਪਰਮਾਤਮਾ gurbani ਰੂਪ ਕਹਿੰਦੇ ਹਨ, ਹਸੰਦਿਆਂ ਖਲੰਦਿਆਂ ਪੈਨੰਦਿਆਂ ਵਿੱਚੇ ਹੋਵੈ ਮੁਕਤ, ਵਿੱਚੇ ਮੁਕਤੀ ਹੋ ਜਾਵੇਗੀ। ਸੋ ਆਓ ਆਪਾਂ ਵੀ ਇਹਨਾਂ ਬਚਨਾਂ ਦੇ ਧਾਰਨੀ ਹੋ ਕੇ ਨਾਮ ਜਪੀਏ, ਸੇਵਾ ਸਿਮਰਨ ਕਰੀਏ, gurbani ਪੜ੍ਹੀਏ, ਉਸ ਪਰਮਾਤਮਾ ਨਾਲ ਪ੍ਰੇਮ ਕਰੀਏ।